ਤੇ ਸੁਣ ਕੇ ਤੇ ਹਜਮ ਕਰਨ ਦੀ ਕੋਸ਼ਿਸ਼ ਵੀ ਕਰਿਓ।
ਆ ਲਓ।
ਅਸੀਂ ਪੰਜਾਬ ਦੀ ਉਸ ਧਰਤੀ ਦੇ ਉੱਤੇ ਜਨਮ ਲਿਆ ਹੈ, ਜਿੱਥੇ ਸਾਡੇ ਗੁਰੂ ਨੇ ਸਾਨੂੰ ਸੰਦੇਸ਼ ਦਿੱਤਾ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਠੀਕ ਆ ਜੀ। ਅੱਛਾ। ਬਾਣੀ ਬੋਲਤੀ ਨਾਲ।
ਔਰਤ ਦਾ ਸਨਮਾਨ ਕਰਨ ਦਾ ਸੰਦੇਸ਼ ਦਿੱਤਾ ਹੈ ਕਿ ਉਹਨੂੰ ਕਦੀ ਤੁਸੀਂ ਮਾੜਾ ਨਹੀਂ ਕਹਿਣਾ।
ਅੱਛਾ ਅੱਛਾ। ਨਹੀਂ ਕਹਿੰਦੇ।
ਉਹ ਚਾਹੇ ਮਾੜੀ ਵੀ ਹੋਵੇ, ਤੁਸੀਂ ਫਿਰ ਵੀ ਮਾੜਾ ਨਹੀਂ ਕਹਿਣਾ।
ਜੇ ਜੁੱਤੀਆਂ ਮਾਰੇ ਤੇ?
ਪਿਛਲੇ ਦਿਨੀ ਆ ਇੱਕ ਗੀਤ ਆਇਆ ਮੁੰਡੇ ਸ਼ੁਭ ਦਾ, ਉਹਦੇ ਵਿੱਚ ਉਹਨੇ ਇੱਕ ਸ਼ਬਦ ਯੂਜ਼ ਕੀਤਾ ਹੈ ਕਿ ਚਵਲ ਜਨਾਨੀ ਰਹਿੰਦੀ ਨੈਟ ਉੱਤੇ ਭੌਂਕਦੀ।
ਹਾਂ। ਅੱਛਾ ਅੱਛਾ।
ਇੱਕ ਚਵਲ ਸ਼ਬਦ ਬੋਲਿਆ ਤੇ ਇੱਕ ਬੋਲਿਆ ਭੌਂਕਦੀ।
ਅੱਛਾ ਅੱਛਾ।
ਹੁਣ ਇਹ ਸ਼ਬਦ ਉਹਨੇ ਕਿਹਦੇ ਵਾਸਤੇ ਬੋਲਿਆ?
ਅੱਛਾ।
ਇਹ ਚੀਜ਼ ਦਾ ਜਿਹੜਾ ਵਾ ਮਤਲਬ ਲੋਕ ਜਿਹੜੇ ਅੰਦਾਜ਼ਾ ਲਾ ਰਹੇ ਆ, ਉਹ ਲਾ ਰਹੇ ਆ ਕੰਗਣਾ ਰਣੌਤ ਨੂੰ ਬੋਲਿਆ ਜੀ।
ਅੱਛਾ। ਲਓ ਜੀ।
ਤੇ ਕੰਗਣਾ ਰਣੌਤ ਜਿਹੜੀ ਆ, ਉਹ ਇੱਕ ਫਿਲਮੀ ਐਕਟਰੈਸ ਆ।
ਠੀਕ ਆ ਜੀ।
ਕੁੜੀ ਮਿਹਨਤ ਕਰਦੀ ਆ, ਫਿਲਮਾਂ ਦੇ ਵਿੱਚ ਕੰਮ ਕਰਦੀ ਆ ਬਾਈ, ਆਪਣੇ ਬਲਬੂਤੇ ਤੇ ਅੱਗੇ ਵਧੀ ਆ, ਮਿਹਨਤੀ ਲੜਕੀ ਆ।
ਹਾਂ। ਵਾਹ ਜੀ ਵਾਹ। ਹਾਂ।
ਤੇ ਲੋਕ ਜਿਹੜਾ ਉਹਦੀਆਂ ਫੋਟੋਆਂ ਲਾ ਲਾ ਕੇ ਤੇ ਉਹਨੂੰ ਕਹਿ ਰਹੇ ਆ ਕਿ ਚਵਲ ਆ।
ਅੱਛਾ, ਤੇਰੀ ਕੀ ਲੱਗਦੀ ਆ?
ਬਾਈ ਬਹੁਤ ਗਲਤ ਗੱਲ ਆ ਇਹ, ਕਿਉਂਕਿ ਸਾਡੇ ਘਰਾਂ ਦੇ ਵਿੱਚ ਵੀ ਮਾਵਾਂ ਧੀਆਂ ਨੇ ਤੇ ਨਾ ਹੀ ਸਾਨੂੰ ਇਹ ਸਿੱਖਿਆ ਮਿਲੀ ਹੈ ਕਿ ਕਿਸੇ ਦੀ ਜਿਹੜਾ ਧੀ ਭੈਣ ਨੂੰ ਅਸੀਂ ਜਿਹੜਾ ਵਾ ਉਹ ਇਹੋ ਜਿਹੀ ਸ਼ਬਦਾਵਲੀ ਵਰਤੀਏ।
ਅੱਛਾ। ਹਾਂ ਹਾਂ। ਅੱਛਾ। ਅੱਛਾ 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 ਅੱਛਾ, ਠੀਕ ਠੀਕ।
ਸੋ ਮੈਨੂੰ ਜਿਹੜਾ ਵਾ ਇਹ ਬਿਲਕੁਲ ਜਿਹੜਾ ਵਾ ਪਸੰਦ ਨਹੀਂ ਆ। ਹੋ ਸਕਦਾ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗਦੀਆਂ ਹੋਣ, ਕਿਉਂਕਿ ਬਹੁਤ ਸਾਰੇ ਲੋਕ, ਮੈਂ ਪਹਿਲਾਂ ਲਿਖ ਕੇ ਪੋਸਟ ਪਾਈ ਸੀ ਤੇ ਉਹਦੇ ਤੇ ਪੋਸਟ ਤੇ ਲੋਕ ਮੈਨੂੰ ਵੀ ਗਾਲਾਂ ਕੱਢ ਰਹੇ, ਮੈਨੂੰ ਪਤਾ ਸੀ ਕੱਢਣਗੇ, ਕਿਉਂਕਿ
ਨਹੀਂ ਪਸੰਦ। ਹਾਂ। ਅੱਛਾ। ਉਹ ਗਾਲਾਂ ਤੈਨੂੰ ਭਰਾਵਾ ਕੱਢਣੀਆਂ ਕੱਢਣੀਆਂ ਸੀ, ਕਿਉਂਕਿ ਕੰਗਣਾ ਰਣੌਤ ਨੂੰ ਤੂੰ ਭਰਾ ਭੈਣ ਬਣਾ ਲਿਆ ਤੇ ਆਪ ਤੂੰ ਉਹਦਾ ਭਰਾ ਬਣ ਗਿਆ। ਗਾਲਾਂ ਤੈਨੂੰ ਕੱਢਣੀਆਂ ਕੱਢਣੀਆਂ ਸੀ ਉਹਨਾਂ ਨੇ। ਹੁਣ ਅੱਗੇ ਹੁਣ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਨਾ, ਉਦੋਂ ਇਹੋ ਕੰਗਣਾ ਰਣੌਤ ਨੇ ਸਿੱਖਾਂ ਦੇ ਖਿਲਾਫ ਬੋਲਦੀ ਸੀ, ਮੋਦੀ ਦੇ ਨਾਲ ਮਿਲ ਕੇ ਤੇ ਸਿੱਖਾਂ ਨੂੰ ਅੱਤਵਾਦੀ ਦੱਸਦੀ ਸੀ, ਅੱਤਵਾਦੀ ਕਹਿੰਦੀ ਇਕੱਠੇ ਹੋਏ ਸਾਰੇ। ਅੱਗੇ ਸੁਣ ਲਓ।
ਇਹ ਲੋਕ ਜਿਹੜੇ ਇੱਕ ਔਰਤ ਨੂੰ ਨਹੀਂ ਬਖਸ਼ ਰਹੇ, ਇੱਕ ਲੜਕੀ ਨੂੰ ਨਹੀਂ ਬਖਸ਼ ਰਹੇ, ਉਹਨੂੰ ਅਨਾਪ ਸ਼ਨਾਪ ਕੁਛ ਨਾ ਕੁਛ ਬੋਲ ਰਹੇ ਨੇ, ਤੇ ਮੈਂ ਕਿਹਦੇ ਪਾਣੀ ਆ।
ਅੱਛਾ। ਆਹ। ਹਾਂ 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 ਹਾਂ।
ਸੋ ਗਾਲਾਂ ਕੱਢਣ ਦਾ ਜਿਹੜਾ ਤੁਹਾਡਾ ਅਧਿਕਾਰ ਹੈ ਨਾ, ਉਹ ਤੁਹਾਡੇ ਕੋਲ ਜਿਹੜਾ ਉਹ ਬਰਕਰਾਰ ਹੈ।
ਹੂੰ। ਹਾਂ, ਰਵੇਗਾ।
ਜਿੰਨੀਆਂ ਗਾਲਾਂ ਕੱਢਣੀਆਂ ਕੱਢ ਲਓ ਬਾਈ। ਜੇ ਤੁਹਾਨੂੰ ਲੱਗਦਾ ਨਾ ਕਿ ਗਾਲਾਂ ਕੱਢਣ ਦੇ ਨਾਲ ਤੁਹਾਡੀ ਵਿਸ਼ਵ ਦੇ ਵਿੱਚ ਪ੍ਰਸਿੱਧੀ ਹੁੰਦੀ ਹੈ, ਕਿਉਂਕਿ ਇਹ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡੇ ਕਮੈਂਟਸ, ਤੁਹਾਡੀਆਂ ਪੋਸਟਾਂ ਜਿਹੜੀਆਂ ਪੂਰੀਆਂ ਵਰਲਡ ਵਾਈਡ ਸਾਰੀ ਦੁਨੀਆ ਦੇ ਵਿੱਚ ਪਹੁੰਚਦੀਆਂ ਤੇ ਲੋਕ ਉਹਨਾਂ ਨੂੰ ਆਪਣੀ ਭਾਸ਼ਾ ਦੇ ਵਿੱਚ ਕਨਵਰਟ ਕਰਕੇ ਇੱਕ ਦੂਸਰੇ ਨੂੰ ਸਮਝਾ ਵੀ ਦਿੰਦੇ ਆ।
ਹਾਂ। ਹਾਂ। ਹੂੰ। ਹੂੰ। ਪਹੁੰਚਦੀਆਂ।
ਇਸ ਕਰਕੇ ਜਦੋਂ ਤੁਸੀਂ ਕਿਸੇ ਨੂੰ ਕੁਝ ਬੋਲਦੇ ਹੋ, ਗਾਲਾਂ ਕੱਢਦੇ ਹੋ, ਮਾੜਾ ਬੋਲਦੇ ਹੋ, ਇਸ ਚੀਜ਼ ਤੋਂ ਸਾਡੀ ਜਿਹੜੀ ਮਾਨਸਿਕਤਾ ਵਾ ਨਾ, ਉਹਦੇ ਬਾਰੇ ਪਤਾ ਲੱਗਦਾ ਕਿ ਅਸੀਂ ਲੋਕ ਜਿਹੜੇ ਆ ਉਹ ਕਿੰਨਾ ਕੁ ਜਿਹੜਾ ਵਾ ਉਹ ਔਰਤਾਂ ਦਾ ਸਨਮਾਨ ਕਰਦੇ ਆ।
ਸਮਝਾਉਂਦੇ ਆ। ਹਾਂ।
ਸੋ ਮੈਨੂੰ ਇਹ ਜਿਹੜੀ ਚੀਜ਼ ਹੈ ਇਹ ਬਿਲਕੁਲ ਪਸੰਦ ਨਹੀਂ ਹੈ ਕਿ ਆਪਾਂ
ਹਾਂ, ਠੀਕ ਆ ਜੀ। ਹਾਂ, ਇਹਨੂੰ ਹੁਣ ਪਸੰਦ ਨਹੀਂ ਗਿਆ। ਇਹ ਆਂਦਾ ਵੀ ਕੰਗਣਾ ਰਣੌਤ ਜਿਹੜੀ ਆਪਣੀ ਭੈਣ ਆ ਤੇ ਮੇਰੀ ਇਹਦੀ ਕਹਿੰਦੇ ਕਿ ਮੇਰੀ ਭੈਣ ਕਹਿੰਦਾ ਇਹ। ਤੇ ਹੁਣ ਆਪਾਂ ਗੱਲ ਕਰਨੀ ਆ ਦੂਸਰੇ ਵਿਸ਼ੇ ਤੇ, ਆ ਜਾਓ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੋਰ ਸੁਣਾਓ ਵੀਰੋ, ਠੀਕ ਠਾਕ ਆ, ਚੜ੍ਹਦੀ ਕਲਾ ਸਭ? ਉਹ ਮੈਂ ਕਿਹਾ ਤੁਸੀਂ ਤੇ ਸੁੱਤੇ ਰਹਿ ਗਏ ਜੇ। ਇੱਥੇ ਇੱਕ ਪੰਜਾਬ ਪੁਲਿਸ ਵਾਲਾ ਕੰਗਣਾ ਰਣੌਤ ਨੂੰ ਆਪਣੀ ਭੈਣ ਬਣਾ ਕੇ ਰਹਿ ਗਿਆ, ਭੈਣ ਬਣਾ ਕੇ ਬਹਿ ਗਿਆ ਜੇ, ਤੇ ਤੁਸੀਂ ਅਜੇ ਸੁੱਤੇ ਜੇ। ਤੁਹਾਨੂੰ ਪਤਾ ਕੌਣ ਆ? ਦਿਖਾਈਏ ਫਿਰ ਫੋਟੋ ਤੁਹਾਨੂੰ ਉਹਦੀ।
ਦਿਖਾ ਦਈਏ, ਆਹ ਵੇਖਿਓ ਜਰਾ, ਆਹ ਬੰਦਾ ਜੀ, ਇਹ ਆਂਹਦਾ ਆ ਕੰਗਣਾ ਰਣੌਤ ਜਿਹੜੀ ਆ, ਕਹਿੰਦਾ ਭੈਣ ਮੇਰੀ, ਕਹਿੰਦਾ ਮੈਂ ਵੀਡੀਓ ਦੇਖੀ ਆ ਤੇ ਲੋਕਾਂ ਨੇ ਨਾ ਸੋਸ਼ਲ ਮੀਡੀਆ ਉੱਤੇ ਕੰਗਣਾ ਰਣੌਤ ਨੂੰ ਬੜਾ ਮਾੜਾ ਚੰਗਾ ਬੋਲਿਆ, ਕਿਉਂਕਿ ਗੀਤ ਜੋ ਆਇਆ ਸ਼ੁਭਦੀਪ ਦਾ, ਸ਼ੁਭ ਦਾ ਗੀਤ ਜੋ ਆਇਆ ਨਾ, ਮੁੰਡੇ ਨੇ ਕਿਹਾ ਵੀ ਨੈੱਟ ਉੱਤੇ ਕੁੱਤੀ ਰਹਿੰਦੀ ਸਦਾ ਭੌਂਕਦੀ। ਉਸ ਨੇ ਤਾਂ ਠੋਕ ਕੇ ਕਹਿਣਾ ਫਿਰ, ਕਿਉਂਕਿ ਉਹ ਕਿਸਾਨਾਂ ਦਾ ਪੁੱਤ ਆ, ਪੰਜਾਬ ਦਾ ਪੁੱਤ ਆ। ਤੇ ਮੈਂ ਹੁਣ ਇਹਨੂੰ ਇਹ ਕਹਿਣਾ ਚਾਹੁੰਦਾ ਭਰਾ ਨੂੰ ਵੀ ਸੋਸ਼ਲ ਮੀਡੀਆ ਉੱਤੇ ਪਹਿਲਾਂ ਵੀਡੀਓ ਪਾਉਂਦਾ ਰਿਹਾ ਬਥੇਰੀਆਂ, ਅਸੀਂ ਕੋਈ ਮਾੜਾ ਚੰਗਾ ਨਹੀਂ ਕਿਹਾ ਪਹਿਲਾਂ, ਨਾ ਕੋਈ ਗੱਲ ਮਾੜੀ ਚੰਗੀ ਇਹਨੇ ਕੀਤੀ ਸੀ। ਹੁਣ ਇਹਦੀ ਗੱਲ ਕੀਤੀ ਦਾ ਅਸੀਂ ਜਵਾਬ ਦੇਣ ਡਏ ਆ ਵੀ ਭਰਾਵਾ ਮੈਨੂੰ ਇਹ ਦੱਸ ਵੀ ਤੇਰਾ ਜਨਮ ਹੁਣ ਹੋਇਆ ਕਿ ਜਾਂ ਵਾਹਵਾ ਚਿਰ ਪਹਿਲਾਂ ਦਾ ਹੋਇਆ ਆ, ਕਿ ਜਾਂ ਸੁੱਤਾ ਸੁੱਤਾ ਰਿਹਾ ਕਿਤੇ ਸੁੱਕਾ ਸਾਕਾ ਪੀ ਕੇ, ਕਿ ਚਾਹ ਚੂਹ ਪੀ ਕੇ ਸੁੱਤਾ ਰਿਹਾ ਵਾਹਵਾ ਕਿਤੇ, ਪੰਜਾਬ ਪੁਲਿਸ ਵਾਲਿਆਂ ਨੇ ਤੈਨੂੰ ਕਿਤੇ ਜ਼ਿਆਦਾ ਕਿਤੇ ਮਾਲ ਤਾਂ ਨਹੀਂ ਖਵਾ ਦਿੱਤਾ ਵੀ ਸੁੱਤਾ ਰਿਹਾ ਜ਼ਿਆਦਾ, ਕਿਉਂਕਿ ਤੂੰ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਕਰਦਾ ਆ। ਕਹਿੰਦਾ ਸ਼ੁਭ ਨੇ ਬੋਲੀ ਆ ਮਾੜੀ ਗੱਲ, ਤੇ ਇਹ ਬੜੀ ਮਾੜੀ ਗੱਲ ਲੱਗੀ ਆ ਜੀ ਮੈਨੂੰ। ਇੱਦਾਂ ਨਹੀਂ ਬੋਲਣਾ ਚਾਹੀਦਾ। ਜਿਹੜੀਆਂ ਧੀਆਂ ਭੈਣਾਂ ਆ, ਇਹ ਸਾਰਿਆਂ ਦੀਆਂ ਇੱਕੋ ਜਿਹੀਆਂ ਸਾਡੀਆਂ ਆ। ਇਹ ਸਾਡੀ, ਕਹਿੰਦਾ ਸਾਡੀ ਭੈਣ ਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਇਹ ਉਹੀ ਕੰਗਣਾ ਰਣੌਤ ਆ ਜਿਹੜੀ ਮੋਦੀ ਦੇ ਨਾਲ ਮਿਲ ਕੇ ਕਿਸਾਨਾਂ ਦੇ ਖਿਲਾਫ ਬੋਲਦੀ ਰਹੀ, ਕਿਸਾਨਾਂ ਨੂੰ ਅੱਤਵਾਦੀ ਵੱਖਵਾਦੀ ਦੱਸਦੀ ਰਹੀ, ਕਿਸਾਨਾਂ ਨੂੰ ਗਾਲਾਂ ਕੱਢਦੀ ਰਹੀ। ਤੇ ਜਿਹੜਾ ਦਿਲਜੀਤ ਜਿਹੜਾ ਗਾਇਕ ਆ, ਉਹਨੇ ਵੀ ਇਸ ਨੂੰ ਠੋਕ ਕੇ ਜਵਾਬ ਦਿੱਤਾ ਸੀ ਉਸ ਸਮੇਂ ਤੇ। ਉਹਨਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਸਾਰੇ ਵੀਰਾਂ ਭਰਾਵਾਂ ਨੇ ਠੋਕ ਕੇ ਜਵਾਬ ਦਿੱਤਾ, ਉਹਨਾਂ ਦਾ ਧੰਨਵਾਦ ਅੱਜ ਵੀ ਕਰਦੇ ਅਸੀਂ ਤੇ ਕਰਦੇ ਸਦਾ ਅਸੀਂ ਰਵਾਂਗੇ। ਤੇ ਇਹਨੇ ਵੇਖੋ ਕਿੱਡੀ ਮਾੜੀ ਗੱਲ ਪੰਜਾਬ ਪੁਲਿਸ ਦੇ ਬੰਦੇ ਨੇ ਕੀਤੀ ਆ। ਮੈਂ ਜਾਣਦਾ, ਇਹ ਮੈਨੂੰ ਵੀ ਜਾਣਦਾ ਆ, ਐਡੀ ਨਹੀਂ ਗੱਲ। ਅਸੀਂ ਵੀਡੀਓ ਪਾ ਕੇ ਕੋਈ ਗਾਲੀ ਗਲੋਚ ਨਹੀਂ ਕਰਨ ਡਏ, ਸਿਰਫ ਇਹਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਨ ਡਏ ਆ ਭਰਾ ਨੂੰ। ਇਹ ਆਂਹਦਾ ਆ ਵੀ ਸੋ ਕਿਉ ਮੰਦਾ ਆਖੀਏ ਜਿਤ ਜਮਹਿ ਰਾਜਾਨ। ਵੇਖੋ, ਇੱਕ ਨਚਾਰ ਬੰਬੇ ਦੀ ਐਕਟਰ, ਉਸ ਦੇ ਨਾਲ ਗੁਰਬਾਣੀ ਦੇ ਸ਼ਬਦ ਜਿਹੜੇ ਉਹਦੇ ਨਾਲ ਮੈਚ ਕਰਨ ਡਿਆ। ਵੇਖੋ ਕਿੱਡੀ ਮੰਦਭਾਗੀ ਘਟਨਾ ਘਟ ਰਹੀ ਆ। ਜੇ ਕੋਈ ਮੰਨ ਲਓ ਕੋਈ ਗੁਰਸਿੱਖ ਹੋਵੇ, ਕੋਈ ਗਲਤੀ ਕਰਦਾ ਹੋਵੇ ਤਾਂ ਉਸ ਨੂੰ ਗੁਰਬਾਣੀ ਦੇ ਤਹਿਤ ਸਮਝਾਇਆ ਜਾਵੇ। ਇੱਕ ਕੰਗਣਾ ਰਣੌਤ ਜਿਹੜੀ ਆ, ਆਪਣੇ ਸਰੀਰ ਦੇ ਉੱਤੇ ਗੰਦੇ ਚੰਗੇ ਮੰਦੇ ਕੱਪੜੇ ਪਾਉਂਦੀ ਆ, ਤੇ ਆਹ ਵੇਖੋ ਤੁਸੀਂ ਕੱਪੜੇ ਕਿੱਦਾਂ ਦੇ ਇਹਦੇ। ਵੇਖ ਲਏ ਕੱਪੜੇ, ਵੇਖੋ ਕਿੱਦਾਂ ਦੇ ਇਹਨੇ ਕੱਪੜੇ ਪਾਏ ਕੰਗਣਾ ਰਣੌਤ ਨੇ। ਤੇ ਆਂਹਦਾ ਇਹ ਮੇਰੀ ਭੈਣ ਆ। ਭਰਾਵਾ, ਭੈਣ ਤੇਰੀ ਹੋਊਗੀ, ਭੈਣ ਸਾਡੀ ਨਹੀਂ ਹੋਊਗੀ। ਇਹ ਸਾਡੀ ਭੈਣ ਨਹੀਂ ਕਿ ਤੇਰੀ ਭੈਣ ਹੀ ਵਾਕਿਆ ਹੋਵੇਗੀ ਏਦਾਂ ਕੱਪੜੇ ਪਾਉਣ ਵਾਲੀ ਕੰਗਣਾ ਰਣੌਤ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।